ਜਿਹੜੇ ਮੰਤਰੀ ਸਾਹਿਬ ਦੇ ਲੋਕ ਪੱਖੀ ਕੰਮ ਹੈ ਜਾਂ ਸਰਕਾਰ ਦੇ ਲੋਕ ਪੱਖੀ ਕੰਮ ਹੈ, ਉਸ ਕੰਮਾਂ ਨੂੰ ਵੋਟਾਂ ਪਾਈਆਂ ਔਰ ਉਹਨਾਂ ਨੇ ਜਿਹੜਾ ਸਾਡੇ ਤੇ ਵਿਸ਼ਵਾਸ ਦਿਲਾ ਕੇ ਐਡੀ ਵੱਡੀ ਲੀਡ ਨਾਲ ਜਿਤਾ ਕੇ ਭੇਜਿਆ ਔਰ ਮੈਂ ਪੂਰੀ ਉਹਨਾਂ ਨੂੰ ਉਮੀਦ ਦਿਲਾਨਾ ਕਿ ਅੱਗੇ ਤੋਂ ਵੀ ਅਸੀਂ ਵਧੀਆ ਕੰਮ ਕਰਾਂਗੇ।
ਕਿੰਨੀ ਲੀਡ ਜਿਹੜੀ ਤੁਹਾਨੂੰ ਜਿਹੜੀ ਮਿਲੀ ਹੈਗੀ ਜੀ ਵੋਟਾਂ ਦੇ ਵਿੱਚ?
ਟੋਟਲ ਮੇਰੇ ਜਿਹੜੇ ਸੰਮਤੀ ਸੀਗੀ, ਕਟਾਰੂਚੱਕ ਸੰਮਤੀ, ਇਹਦੇ ਵਿੱਚ 2900 ਸਮਥਿੰਗ ਜਿਹੜੀ ਪੋਲ ਹੋਈ ਸੀਗੀ ਔਰ 1600 ਪਲੱਸ ਮੈਨੂੰ ਵੋਟਾਂ ਪਈਆਂ ਔਰ ਮੇਰੀ ਜਿਹੜੀ ਲੀਡ ਸੀਗੀ 792 ਵੋਟਾਂ ਦੀ ਮੇਰੀ ਲੀਡ ਸੀ।
ਲੰਬੇ ਸਮੇਂ ਤੋਂ ਵੋਟਾਂ ਦਾ ਪ੍ਰਚਾਰ ਕਰ ਰਹੇ ਉਮੀਦਵਾਰਾਂ ਦਾ ਕੱਲ ਨਤੀਜੇ ਜਿਹੜੇ ਆ ਗਏ ਸੀਗੇ, ਤਾਂ ਵੱਡੇ ਮਾਰਜਨ ਦੇ ਨਾਲ ਜਿਹੜੇ ਪਵਨ ਕਟਾਰੂਚੱਕ, ਜੋ ਕਿ ਬਲਾਕ ਸਮਿਤੀ ਕਟਾਰੂਚੱਕ ਤੋਂ ਚੁਣਾਵ ਲੜ ਰਹੇ ਸੀਗੇ, ਉਹ ਜਿੱਤ ਹਾਸਲ ਕੀਤੀ ਉਹਨਾਂ ਵੱਲੋਂ ਤੇ ਉਹਨਾਂ ਵੱਲੋਂ ਬੀਤੀ ਕੱਲ ਲੋਕਾਂ ਦਾ ਧੰਨਵਾਦ ਵੀ ਕੀਤਾ ਗਿਆ। ਇਸ ਵੇਲੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਸਭ ਤੋਂ ਪਹਿਲਾਂ ਬਹੁਤ ਬਹੁਤ ਸ਼ੁਭਕਾਮਨਾਵਾਂ ਨੇ, ਲੋਕਾਂ ਨੇ ਤੁਹਾਨੂੰ ਵੱਡਾ ਮੈਂਡੇਟ ਦਿੱਤਾ ਹੈਗਾ ਜੀ।
ਬਹੁਤ ਬਹੁਤ ਧੰਨਵਾਦ ਲੱਕੀ ਜੀ, ਔਰ ਮੈਂ KRT news channel ਦੇ ਸਾਰੇ ਹੀ ਦਰਸ਼ਕਾਂ ਦਾ ਮੇਰੇ ਵੱਲੋਂ ਨਮਸਕਾਰ, ਸਤਿ ਸ਼੍ਰੀ ਅਕਾਲ। ਜਿਹੜੀ ਕੱਲ ਦਾ ਨਤੀਜਾ ਆਇਆ ਔਰ ਲੋਕਾਂ ਨੇ ਜਿਹੜੇ ਮੰਤਰੀ ਸਾਹਿਬ ਦੇ ਲੋਕ ਪੱਖੀ ਕੰਮ ਹੈ ਜਾਂ ਸਰਕਾਰ ਦੇ ਲੋਕ ਪੱਖੀ ਕੰਮ ਹੈ, ਉਸ ਕੰਮਾਂ ਨੂੰ ਵੋਟਾਂ ਪਾਈਆਂ ਔਰ ਉਹਨਾਂ ਨੇ ਜਿਹੜਾ ਸਾਡੇ ਤੇ ਵਿਸ਼ਵਾਸ ਦਿਲਾ ਕੇ ਐਡੀ ਵੱਡੀ ਲੀਡ ਨਾਲ ਜਿਤਾ ਕੇ ਭੇਜਿਆ ਔਰ ਮੈਂ ਪੂਰੀ ਉਹਨਾਂ ਨੂੰ ਉਮੀਦ ਦਿਲਾਨਾ ਕਿ ਅੱਗੇ ਤੋਂ ਵੀ ਅਸੀਂ ਵਧੀਆ ਕੰਮ ਕਰਾਂਗੇ।
ਜੀ, ਕਿੰਨੀ ਲੀਡ ਜਿਹੜੀ ਤੁਹਾਨੂੰ ਜਿਹੜੀ ਮਿਲੀ ਹੈਗੀ ਜੀ ਵੋਟਾਂ ਦੇ ਵਿੱਚ?
ਟੋਟਲ ਮੇਰੇ ਜਿਹੜੇ ਸੰਮਤੀ ਸੀਗੀ, ਕਟਾਰੂਚੱਕ ਸੰਮਤੀ, ਇਹਦੇ ਵਿੱਚ 2900 ਸਮਥਿੰਗ ਜਿਹੜੀ ਪੋਲ ਹੋਈ ਸੀਗੀ ਔਰ 1600 ਪਲੱਸ ਮੈਨੂੰ ਵੋਟਾਂ ਪਈਆਂ ਔਰ ਮੇਰੀ ਜਿਹੜੀ ਲੀਡ ਸੀਗੀ 792 ਵੋਟਾਂ ਦੀ ਮੇਰੀ ਲੀਡ ਸੀ।
ਜੀ, ਕੀ ਕੁਝ ਲੋਕਾਂ ਦੀ ਜਿਹੜੀ ਉਮੀਦਾਂ ਨੇ, ਪਹਿਲਾਂ ਤਾਂ ਕਾਫੀ ਹਲਕੇ ਦੇ ਵਿੱਚ ਕੰਮ ਹੋਏ ਨੇ, ਔਰ ਅੱਗੇ ਕੀ ਸੋਚਿਆ ਹੈਗਾ ਲੋਕਾਂ ਦੇ, ਕੀ ਕੁਝ ਕੰਮ ਬਾਕੀ ਜਿਹੜੇ ਉਹ ਕਰਵਾਉਣੇ ਆ ਤੁਸੀਂ?
ਸਰਕਾਰ ਲੋਕਾਂ ਲਈ ਵਧੀਆ ਕੰਮ ਕਰਦੀ ਪਈ ਆ ਔਰ ਮੰਤਰੀ ਸਾਹਿਬ ਵੀ ਪੂਰੇ ਟਾਈਮ ਲਾ ਕੇ ਲੋਕਾਂ ਦੇ ਹਿੱਤਾਂ ਲਈ ਕੰਮ ਕਰਦੇ ਆ। ਜਿਵੇਂ ਕਿ ਪਹਿਲੀਆਂ ਸਰਕਾਰਾਂ ਹਜੇ ਤੱਕ ਨਾਲੀਆਂ ਗਲੀਆਂ ਵਿੱਚੋਂ ਜਿਹੜਾ ਲੋਕਾਂ ਦਾ ਧਿਆਨ ਭਟਕਾਉਂਦੀ ਰਹਿੰਦੀਆਂ ਸੀਗੀਆਂ, ਲੇਕਿਨ ਆਮ ਆਦਮੀ ਪਾਰਟੀ ਦੀ ਜਦੋਂ ਜਦੋਂ ਦੀ ਸਰਕਾਰ ਆਈ ਆ, ਇਹਨਾਂ ਨੇ ਅਲੱਗ ਤਰ੍ਹਾਂ ਦੇ ਕੰਮ ਜਿਹੜੇ ਕਰਕੇ ਦਿਖਾਏ ਆ। ਜਿਵੇਂ ਕਿ ਸਾਡੇ ਜਿਹੜੇ 10 ਕਰੋੜ ਰੁਪਇਆ ਸਾਡੇ ਭੋਏ ਹਲਕੇ ਨੂੰ ਜਿਹੜੇ ਪਿੰਡਾਂ ਵਿੱਚ 30 ਜਿਹੜੇ ਖੇਡ ਸਟੇਡੀਅਮ ਬਣਨੇ ਆ, ਉਹ ਉਹਨਾਂ ਦੇ ਕੰਮ ਲੱਗੇ ਹੋਏ ਆ। ਆਹ ਜਿਹੜੀਆਂ ਸੋਚਾਂ ਪਹਿਲੀ ਸਰਕਾਰ ਨੇ ਨਹੀਂ ਸੋਚੀਆਂ, ਉਹਨਾਂ ਨੇ ਸਿਰਫ ਲੋਕਾਂ ਦਾ ਜਿਹੜਾ ਧਿਆਨ ਆ ਨਾਲੀਆਂ ਤੇ ਗਲੀਆਂ ਵਿੱਚ ਹੀ ਰੋਲ ਕੇ ਰੱਖਤਾ। ਔਰ ਮੈਂ ਉਹਨਾਂ ਆਪਣੇ ਵੋਟਰਾਂ ਨੂੰ, ਆਪਣੇ ਹਲਕੇ ਦੇ ਲੋਕਾਂ ਨੂੰ ਵਿਸ਼ਵਾਸ ਦਿਲਾਨਾ ਵੀ ਜਿਹੜਾ 4 ਸਾਲ ਵਿੱਚ ਹਲਕੇ ਭੋਏ ਦੇ ਵਿੱਚ ਕੰਮ ਹੋਇਆ, ਜਿਵੇਂ ਕਿ ਤੁਸੀਂ ਰੋਡਾਂ ਦਾ ਲੈ ਲਓ, ਬਾਕੀ ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਸੀਗੇ ਤਾਂ ਲੋਕਾਂ ਦੀ ਇੱਕ ਹੀ ਸਮੱਸਿਆ ਹੁੰਦੀ ਸੀਗੀ। ਬਾਕੀ ਚਲੋ ਠੀਕ ਆ, ਕੰਮ ਹੁੰਦੇ ਆ, ਲੇਕਿਨ ਜਿਹੜੀ ਇਹ ਟੁੱਟੇ ਰੋਡ ਆ, ਟੁੱਟੇ ਰੋਡ ਤੋਂ ਜਿਹੜੀ ਕਿੱਲਤ ਆ, ਇਹ ਤੋਂ ਸਾਨੂੰ ਦੂਰ ਕਰੋ। ਔਰ ਮੰਤਰੀ ਸਾਹਿਬ ਨੇ ਔਰ ਸਰਕਾਰ ਨੇ ਸਾਡੇ ਹਲਕੇ ਨੂੰ ਕਾਫੀ ਜਿਹੜਾ ਫੰਡ ਉਹ ਆਪਣਾ ਦਿਲਾਇਆ। ਔਰ ਜਿਹੜੇ ਤੁਸੀਂ ਹੁਣ ਰੋਡ ਦੇਖਦੇ ਪਏ ਹੋ, ਇਹਨਾਂ ਦੀ ਜਿਹੜੀ ਕੰਡੀਸ਼ਨ ਸੀਗੀ 2 ਸਾਲ ਪਹਿਲਾਂ ਦੀ, ਉਹ ਦੇਖ ਲਓ, ਔਰ ਅੱਜ ਦੀ ਜਿਹੜੇ ਰੋਡ ਬਣੇ ਆ, ਇਹ ਤੁਹਾਨੂੰ ਚੰਡੀਗੜ੍ਹ ਦੀ ਜਿਹੜੀ ਫੀਲਿੰਗ ਆ ਉਹ ਦਿਲਾਉਂਦੇ ਆ।
ਜੀ, ਆਖਿਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਵੋਟਰ ਤੁਹਾਨੂੰ ਸੁਣ ਰਹੇ ਨੇ?
ਮੈਂ ਆਪਣੇ ਵੋਟਰਾਂ ਨੂੰ ਇਹੀ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਜਿਵੇਂ ਤੁਸੀਂ ਇਸ ਵਾਰ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਔਰ ਸਾਡੇ ਕੈਂਡੀਡੇਟਾਂ ਨੂੰ ਅੱਗੇ ਲਿਆਂਦਾ, ਔਰ ਅਸੀਂ ਵੀ ਤੁਹਾਨੂੰ ਇਹੀ ਆਪਣਾ ਵਿਸ਼ਵਾਸ ਦਿਲਾਉਂਦੇ ਆ ਵੀ ਅਸੀਂ ਦਿਨ ਰਾਤ ਇੱਕ ਕਰਕੇ ਹਲਕੇ ਲਈ, ਪਿੰਡਾਂ ਲਈ ਵਧੀਆ ਕੰਮ ਕਰਾਂਗੇ। ਔਰ ਮੰਤਰੀ ਸਾਹਿਬ ਕੋਲੋਂ ਜਿੰਨਾ ਫੰਡ ਹੋ ਸਕੇਗਾ ਜਾਂ ਸਰਕਾਰ ਕੋਲੋਂ ਵੱਧ ਤੋਂ ਵੱਧ ਜਿੰਨਾ ਫੰਡ ਹੋਏਗਾ, ਆਪਣੇ ਹਲਕੇ ਲਈ, ਆਪਣੇ ਪਿੰਡਾਂ ਲਈ ਲੈ ਕੇ ਆਵਾਂਗੇ। ਔਰ ਉਹਨਾਂ ਦੇ ਜਿਹੜੇ ਨਿੱਜੀ ਕੰਮ ਹੈ ਉਹ ਵੀ ਅਸੀਂ ਜ਼ਰੂਰ ਕਰਾਵਾਂਗੇ, ਔਰ ਤੋਂ ਵੀ ਅਸੀਂ ਪਿੱਛੇ ਨਹੀਂ ਹਟਾਂਗੇ।
ਪਵਨ ਕਟਾਰੂਚੱਕ ਉਹਨਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀਗੇ। ਉਹਨਾਂ ਨੇ ਦੱਸਿਆ ਕਿ ਜਿਹੜੇ ਵੋਟਰਾਂ ਨੇ ਉਹਨਾਂ ਨੂੰ ਜਿਤਾਇਆ ਤੇ ਉਹਨਾਂ ਦਾ ਕਿਸੇ ਤਰ੍ਹਾਂ ਵੀ ਕੋਈ ਕੰਮ ਜਿਹੜਾ ਨਹੀਂ ਰੁਕਣ ਦਿੱਤਾ ਜਾਵੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭੋਏ ਹਲਕੇ ਦੇ ਵਿੱਚ ਵਿਕਾਸ ਕਾਰਜ ਕੀਤੇ ਜਾਣਗੇ। ਤੁਸੀਂ ਜੁੜੇ ਰਹੋ KRT news ਦੇ ਨਾਲ। ਮੈਨੂੰ ਦਿਓ ਇਜਾਜ਼ਤ, ਨਮਸਕਾਰ।